ਹਾਂਜੀ, ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇਸ ਵੀਡੀਓ ਨੂੰ ਸਾਰੀ ਨੂੰ ਐਂਡ ਤੱਕ ਜਰੂਰ ਵੇਖਿਓ। ਇਹਦੇ ਵਿੱਚ ਮੈਂ ਤੁਹਾਨੂੰ ਦੱਸਣਾਗਾ ਕਿ ਕਿੱਦਾਂ ਜਿਹੜੇ ਡਾਕਟਰ ਆ, ਜਿਨ੍ਹਾਂ ਨੂੰ ਆਪਾਂ ਰੱਬ ਸਮਾਨ ਸਮਝਦੇ ਆ, ਕਿੱਦਾਂ ਨਿੱਕੀ ਜਿਹੀ ਬੱਚੀ ਦਾ ਢਿੱਡ ਪਾੜ ਲੱਗੇ ਸੀਗੇ। ਆ ਬੱਚੀ ਸਿਰਫ ਸਾਲ ਇੱਕ ਦੀ ਬੱਚੀ ਆ ਤੇ ਮੈਂ ਪੋਸਟ ਪਾਈ ਸੀ ਕਿ ਬੱਚੀ ਨੇ ਚਾਬੀ ਖਾ ਲਈ ਆ ਤੇ ਵੇਖੋ, ਡਾਕਟਰਾਂ ਨੇ ਬੱਚੀ ਤੇ ਵੀ ਤਰਸ ਨਹੀਂ ਕੀਤਾ। ਇਹ ਸਾਲ ਇੱਕ ਦੀ ਬੱਚੀ ਰੱਬ ਦਾ ਸਮਾਨ ਸੀਗਾ, ਪਰ ਬੱਚੀ ਦਾ ਢਿੱਡ ਪਾੜ ਲੱਗੇ ਸੀ ਅੱਜ ਦੇ ਜ਼ਾਲਮ ਡਾਕਟਰ। ਆਹ ਵੇਖ ਲਓ, ਮੈਂ ਤੁਹਾਨੂੰ ਸਾਰੀ ਕਹਾਣੀ ਦੱਸਦਾ ਵਾਂ। ਇਸ ਬੱਚੀ ਦੀ ਸੰਗਤ ਜੀ ਆਪਾਂ ਇੱਕ ਵੀਡੀਓ ਪਾਈ ਸੀ, ਫੋਟੋ ਪਾਈ ਸੀ, ਹਫਤਾ ਹੋ ਗਿਆ ਵਾ ਪੇਜ ਤੇ, ਕਿ ਇਸ ਬੱਚੀ ਨੇ ਇੱਕ ਚਾਬੀ ਆਪਣੇ ਸਰੀਰ ਦੇ ਵਿੱਚ ਨਿਗਾਹ ਲਈ ਸੀਗੀ। ਠੀਕ ਹੈ ਜੀ। ਤੇ ਇਹ ਵੀਡੀਓ ਤੁਹਾਡੇ ਵਾਸਤੇ ਬਹੁਤ ਹੀ ਇੱਕ ਲਾਭਦਾਇਕ ਆ, ਕਿਉਂਕਿ ਅਸੀਂ ਬਚੇ ਆ, ਸਾਨੂੰ ਰੱਬ ਨੇ ਚਲੋ ਬਚਾ ਲਿਆ ਡਾਕਟਰਾਂ ਦੇ ਚੁੰਗਲ ਦੇ ਵਿੱਚੋਂ, ਕਿੱਦਾਂ ਉਹ ਬੱਚੀ ਦਾ ਢਿੱਡ ਪਾੜ ਲੱਗੇ ਸੀਗੇ। ਅਸੀਂ ਵੀ ਚਾਹੁੰਦੇ ਆ ਕਿ ਇਸ ਵੀਡੀਓ ਦੇ ਜ਼ਰੀਏ ਤੁਸੀਂ ਵੀ ਉਹ ਜਿਹੜੇ ਡਾਕਟਰ ਵਾ, ਉਹਨਾਂ ਦਾ ਅਸੀਂ ਦੱਸਾਂਗੇ ਕਿ ਕੌਣ ਡਾਕਟਰ ਨੇ, ਤੁਸੀਂ ਵੀ ਉਹਨਾਂ ਡਾਕਟਰਾਂ ਦੇ ਚੁੰਗਲ ਚੋਂ ਬਚੋ, ਤੁਸੀਂ ਵੀ ਉਹਨਾਂ ਤੋਂ ਬਜਾਰੇ ਤੋਂ ਹੁਣ ਬਚ ਸਕਦੇ ਜੇ। ਕੀ ਸੀਗਾ ਕਿ ਬੱਚੀ ਨੇ ਚਾਬੀ ਆਪਣੇ ਮੂੰਹ ਦੇ ਵਿੱਚ ਨਿਗਾਹ ਲਈ, ਠੀਕ ਹੈ ਜੀ। ਮੈਂ ਐਕਸਰੇ ਦੇ ਵਿੱਚ ਫੋਟੋ ਵੀ ਪਾਈ ਸੀਗੀ, ਸੰਗਤ ਨੂੰ ਬੇਨਤੀ ਕੀਤੀ ਸੀ ਅਰਦਾਸ ਕਰਿਓ, ਚਲੋ ਸਾਰੀ ਸੰਗਤ ਨੇ ਅਰਦਾਸ ਕੀਤੀ। ਤੇ ਸੰਗਤ ਜੀ ਕਿ ਅਸੀਂ ਗਏ ਸੀਗੇ ਫਰੀਦਕੋਟ ਮੈਡੀਕਲ ਹਸਪੀਟਲ, ਜਿੱਥੇ ਫਰੀਦਕੋਟ ਵਾਲਿਆਂ ਨੇ ਕਿਹਾ ਕਿ ਬੱਚੀ ਦੇ ਪੇਟ ਦੇ ਵਿੱਚ ਚਾਬੀ ਚਲੇ ਗਈ ਆ। ਆ ਤੁਹਾਨੂੰ ਮੈਂ ਚਾਬੀ ਵੀ ਦਿਖਾ ਦੇਣਾ, ਆਹ ਚਾਬੀ ਜੀ ਦਿਖਾ ਜੀ ਤਰ੍ਹਾਂ। ਆਹ ਚਾਬੀ ਸੀ ਜਿਹੜੀ ਬੱਚੀ ਨੇ ਖਾਧੀ ਸੀਗੀ। ਤੇ ਜਦੋਂ ਅਸੀਂ ਹਸਪੀਟਲ ਲੈ ਕੇ ਬੱਚੀ ਨੂੰ ਪਹੁੰਚੇ ਤੇ ਡਾਕਟਰਾਂ ਨੇ, ਉਦਣ ਸੀਗਾ, ਰੱਬ ਤੁਹਾਡਾ ਭਲਾ ਕਰੇ, ਸ਼ੁੱਕਰਵਾਰ ਸੀਗਾ, ਤੇ ਡਾਕਟਰ ਨੇ ਕਿਹਾ ਸੀਗਾ ਕਿ ਬੱਚੀ ਦੇ ਪੇਟ ਦੇ ਵਿੱਚ ਚਾਬੀ ਆ, ਕੋਈ ਗੱਲ ਨਹੀਂ ਹੈ, ਕੋਈ ਪ੍ਰੋਬਲਮ ਨਹੀਂ ਆ, ਤੁਸੀਂ ਇਦਾਂ ਕਰੋ, ਸੋਮਵਾਰ ਤੱਕ ਵੇਟ ਕਰੋ, ਹੋ ਸਕਦਾ ਵਾ ਟਾਇਲਟ ਰਾਹੀਂ ਬੱਚੀ ਦੀ ਚਾਬੀ ਬਾਹਰ ਆ ਜੇ। ਇਦਾਂ ਹੀ ਕਿਹਾ ਸੀ ਨਾ?
ਹਾਂ, ਇਦਾਂ ਹੀ। ਨਹੀਂ ਤੇ ਫਿਰ ਜਾਂ ਬਾਇਓਸਕੋਪੀ ਨਾਲ ਕਹਿੰਦੇ ਸੀ ਤੇ ਜਾਂ ਆਪਰੇਸ਼ਨ ਆਂਦੇ ਹੋਏ।
ਕਹਿੰਦੇ ਸੀ ਕਿ ਜੇਕਰ 100% ਬੱਚੀ ਦੀ ਚਾਬੀ ਆ ਜਿਹੜੀ ਟਾਇਲਟ ਰਾਹੀਂ ਆ ਜਾਣੀ ਆ, ਤੁਸੀਂ ਡਰੋ ਨਾ, ਕੋਈ ਪ੍ਰੋਬਲਮ ਨਹੀਂ ਆ। ਜੇਕਰ ਨਹੀਂ ਵੀ ਚਾਬੀ ਰਾਹੀਂ ਬਾਹਰ ਆਉਂਦੀ ਤੇ ਇੱਕ ਉਹਨਾਂ ਦੀ ਕੋਈ ਸਾਇੰਸ ਹੁੰਦੀ ਆ ਵੀ ਜਿਹੜੀ ਮੂੰਹ ਥਾਣੀ ਚਾਬੀ ਬਾਹਰ ਕੱਢ ਲੈਂਦੀ ਆ, ਵੀ ਆਪਰੇਸ਼ਨ ਦੀ ਨਹੀਂ ਲੋੜ ਪੈਂਦੀ। ਕੋਈ ਗੱਲ ਨਹੀਂ ਪੁੱਤ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਫਿਰ ਕੀ ਹੋਇਆ ਕਿ
ਅੱਛਾ, ਚੱਲ ਬਹਿ ਜਾ ਇੱਥੇ, ਬਹਿ ਜਾ, ਲੈ, ਬਹਿ ਜਾ।
ਬੈਠ, ਬੈਠ ਜਾ। ਫਿਰ ਕੀ ਹੁੰਦਾ ਕਿ ਚਲੋ ਬੱਚੀ ਨਾਬਾਲਿਗ ਸੀਗੀ, ਇਹਨੂੰ ਕੋਈ ਪ੍ਰੋਬਲਮ ਨਹੀਂ ਸੀ, ਕੋਈ ਦਿੱਕਤ ਨਹੀਂ ਸੀ, ਬੱਚੀ ਵਧੀਆ ਹੱਸਦੀ ਖੇਡਦੀ ਸੀ। ਪਰ ਤੁਹਾਨੂੰ ਪਤਾ ਕਿ ਜਿਹੜਾ ਪਿਓ ਹੁੰਦਾ ਜਾਂ ਮਾਂ ਹੁੰਦੀ ਆ, ਉਹਨਾਂ ਨੂੰ ਬੱਚੇ ਹੱਸਦੇ ਹੀ ਸੋਹਣੇ ਲੱਗਦੇ ਆ। ਉਹਨਾਂ ਨੇ ਟੈਨਸ਼ਨ ਕੀਤੀ ਕਿ ਇਹ ਨਾ ਹੋਵੇ, ਰੱਬ ਨਾ ਕਰੇ ਵੀ ਇਹ ਨਾ ਹੋਵੇ ਕੋਈ ਪ੍ਰੋਬਲਮ ਨਾ ਹੋ ਜੇ, ਬੱਚੀ ਦੇ ਢਿੱਡ ਦੇ ਵਿੱਚ ਚਾਬੀ ਆ, ਕੋਈ ਕੈਂਸਰ ਨਾ ਹੋ ਜੇ। ਇਹ ਪ੍ਰਾਈਵੇਟ ਹਸਪੀਟਲ ਲੈ ਕੇ ਗਏ ਤੇ ਜਿੱਥੇ ਡਾਕਟਰ ਨੇ ਇਹਨਾਂ ਨੂੰ ਇੱਕ ਗੱਲ ਕਹੀ ਕਿ ਇਹਦਾ 2 ਲੱਖ ਰੁਪਈਆ ਲਵਾਂਗੇ ਤੇ ਇਹਨੂੰ ਹੁਣੇ ਹੀ ਤੁਸੀਂ ਦਾਖਲ ਕਰਾਓ, ਇਹਦੀ ਬਹੁਤ ਜ਼ਿਆਦਾ ਐਮਰਜੈਂਸੀ ਆ, ਬੱਚੀ ਨੂੰ ਕੁਝ ਵੀ ਹੋ ਸਕਦਾ ਵਾ। ਵੇਖ ਲਓ, ਪ੍ਰਾਈਵੇਟ ਹਸਪੀਟਲ ਸੀਗਾ। ਤੇ ਕੀ ਨਾਂ ਸੀ ਹਸਪੀਟਲ ਦਾ?
ਤੇ ਉਹਨਾਂ ਨੇ ਇੱਕੋ ਗੱਲ ਕਹੀ ਕਿ ਹੁਣੇ ਹੁਣੇ ਬੱਚੀ ਨੂੰ ਦਾਖਲ ਕਰਾਓ, ਕੁਝ ਵੀ ਹੋ ਸਕਦਾ ਵਾ, ਤੇ 2 ਲੱਖ ਰੁਪਏ ਦੀ ਵੀਰ ਜੀ ਡਿਮਾਂਡ ਕੀਤੀ ਉਹਨਾਂ। ਵੇਖੋ, ਅੱਜ ਕੱਲ੍ਹ ਦੇ ਕਲਯੁਗੀ ਡਾਕਟਰ ਵੀ 2 ਲੱਖ ਰੁਪਈਆ ਲੈ ਕੇ ਤੇ ਫਿਰ ਵੀ ਬੱਚੀ ਦਾ ਢਿੱਡ ਪਾੜਨ ਲੱਗੇ ਸੀਗੇ। ਤੇ ਤੁਹਾਨੂੰ ਪਤਾ ਕਿ ਕਿਹੋ ਜਿਹੇ ਡਾਕਟਰ ਹੋ ਗਿਆ ਕਿ ਆ ਵੇਖੋ, ਨਿੱਕੇ ਨਿੱਕੇ ਬੱਚਿਆਂ ਨੂੰ ਨਹੀਂ ਯਾਰ ਬਖਸ਼ਦੇ ਤੁਸੀਂ। ਯਾਰ ਸਾਰਾ ਕੁਝ ਪੈਸਾ ਹੀ ਮੁੱਖ ਬਣਾ ਲਿਆ, ਕੋਈ ਸ਼ਰਮ ਕਰੋ ਯਾਰ, ਰੱਬ ਤੋਂ ਡਰੋ, ਬੱਚਿਆਂ ਨੂੰ ਤੇ ਬਖਸ਼ ਦਿਓ ਯਾਰ। ਆ ਸਾਲ ਇੱਕ ਦੀ ਨੰਨੀ ਜੀ ਬੱਚੀ ਆ, ਇਹਦਾ ਵੀ ਢਿੱਡ ਪਾੜਨ ਲੱਗੇ ਸੀਗੇ।
1 ਸਾਲ 10 ਦਿਨਾਂ ਦੀ ਹੈਗੇ।
ਹਾਂ, 1 ਸਾਲ 10 ਦਿਨਾਂ ਦੀ ਹੈ ਤੇ ਨੰਨੀ ਜੀ ਬੱਚੀ, ਢਿੱਡ ਪਾੜਨ ਲੱਗੇ ਸੀਗੇ। ਪਰ ਇਹਨਾਂ ਨੇ ਮੈਨੂੰ ਫੋਨ ਲਾਇਆ ਕਿ ਵੀਰ ਜੀ ਵੀ ਡਾਕਟਰ ਕਹਿੰਦੇ ਆ ਕਿ 2 ਲੱਖ ਰੁਪਈਆ ਚਾਹੀਦਾ ਵਾ। ਚਲੋ ਇਹ ਵੀਰ ਟੋਨਾ ਵੀਰ ਮੇਰਾ ਭਰਾ ਵਾ, ਇਹਨਾਂ ਕੋਲ ਔਨ the spot ਇੱਕੇ ਦਮ 2 ਲੱਖ ਰੁਪਏ ਦਾ ਅਰੇਂਜਮੈਂਟ ਨਹੀਂ ਹੋਇਆ। ਜੇਕਰ ਟੋਨੇ ਵੀਰ ਅਰੇਂਜਮੈਂਟ ਤੂੰ ਕਰ ਲੈਂਦਾ 2 ਲੱਖ ਦਾ, ਤੂੰ ਦਾਖਲ ਕਰਾ ਕੇ ਪੇਟ ਪਟਵਾ ਲੈਣਾ ਸੀ।
ਦਾਖਲ ਕਰਾ ਦੇਣੀ ਸੀ ਤੇ। ਘਰ ਹੋ ਜਾਣਾ ਸੀ ਚੱਕਰ ਤੇ।
ਵੇਖੋ। ਹਾਂ। ਤੇ ਇਹਨਾਂ ਨੇ ਚਲੋ ਮੈਨੂੰ ਫੋਨ ਲਾਇਆ, ਮੈਂ ਕਿਹਾ ਕੋਈ ਗੱਲ ਨਹੀਂ, ਆਪਾਂ ਨੂੰ ਸੋਮਵਾਰ ਡਾਕਟਰ ਨੇ ਕਿਹਾ ਵਾ, ਇੱਕ ਅੱਧਾ ਦਿਨ ਰੁਕੀਏ, ਕੋਈ ਗੱਲ ਨਹੀਂ, ਹੋ ਸਕਦਾ ਟਾਇਲਟ ਰਾਹੀਂ ਬੱਚੀ ਦੀ, ਜਿਹੜੀ ਉਹਨਾਂ ਦੱਸਿਆ ਵੀ ਟਾਇਲਟ ਰਾਹੀਂ ਚਾਬੀ ਬਾਹਰ ਆ ਜੇ। ਚਲੋ ਵਾਹਿਗੁਰੂ ਨੇ ਮਿਹਰ ਕੀਤੀ, ਐਤਵਾਰ ਬੱਚੀ ਸ਼ਾਮੀ, ਹਨਾ, ਐਤਵਾਰ ਕਿ ਸ਼ਨੀਵਾਰ?
ਆਹ, ਨਹੀਂ, ਸ਼ਨੀਵਾਰ ਆ।
ਸ਼ਨੀਵਾਰ ਸ਼ਾਮੀ ਬੱਚੀ ਦੀ ਟਾਇਲਟ ਰਾਹੀਂ ਇਹ ਵੀਰ ਜੀ ਚਾਬੀ ਬਾਹਰ ਆ ਗਈ।
ਹਾਂ, ਸੋਮਵਾਰ ਦੀ ਖਾਧੀ ਤੇ ਸ਼ਨੀਵਾਰ ਆ ਗਈ।
ਹਾਂ, ਸੋਮਵਾਰ ਖਾਧੀ, ਸ਼ਨੀਵਾਰ ਬਾਹਰ ਆ ਗਈ। ਕਿੱਥੇ ਡਾਕਟਰਾਂ ਨੇ ਕਿਹਾ ਸੀਗਾ ਕਿ ਇਹਦਾ ਪੇਟ ਚੀਰਨਾ ਪਊਗਾ ਤੇ 2 ਲੱਖ ਰੁਪਈਆ ਵੀ ਲੈਣਾ ਵਾ। ਤੇ ਚਲੋ ਵਾਹਿਗੁਰੂ ਨੇ ਮਿਹਰ ਕੀਤੀ, ਪਰ ਇਹੋ ਮੈਂ ਦੱਸਣ ਲੱਗਾ ਕਿ ਸਰਕਾਰੀ ਹਸਪਤਾਲਾਂ 'ਚ ਤੇ ਪ੍ਰਾਈਵੇਟ 'ਚ ਇੰਨਾ ਫਰਕ ਜੇ। ਆ ਬੱਚੀ ਨੂੰ ਭਾਬੀ ਚੁਕਾ ਦੇ। ਸੰਗਤ ਜੀ, ਇਸ ਵੀਡੀਓ ਨੂੰ ਮੈਂ ਜ਼ਰੂਰ ਚੰਗੀ ਤਰ੍ਹਾਂ ਸੋਚ ਵੇਖਿਓ, ਕਿਉਂਕਿ ਕਦੀ ਵੀ ਜੇਕਰ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਆ, ਸਭ ਤੋਂ ਪਹਿਲਾਂ ਤੁਸੀਂ ਗਵਰਨਮੈਂਟ ਹਸਪੀਟਲ ਜਾਓ।
ਹਾਂ।
ਇਹਦਾ ਵੀ ਮੈਂ ਕਾਰਨ ਦੱਸੂੰਗਾ ਤੁਹਾਨੂੰ, ਠੀਕ ਹੈ ਜੀ। ਹੁਣ ਤੁਸੀਂ ਕਹੋਗੇ ਵੀਰ ਜੀ ਵੀ ਸਰਕਾਰੀ ਹਸਪਤਾਲਾਂ ਦੇ ਵਿੱਚ ਕੇਅਰ ਨਹੀਂ ਹੁੰਦੀ, ਐਦਾਂ ਨਹੀਂ ਹੁੰਦਾ, ਉੱਦਾਂ ਨਹੀਂ ਹੁੰਦਾ। ਭਾਈ, ਤੁਸੀਂ ਵੱਡੇ ਹਸਪੀਟਲ ਜਾਇਓ, ਫਰੀਦਕੋਟ ਮੈਡੀਕਲ ਹਸਪੀਟਲ ਜਾਇਓ, ਠੀਕ ਹੈ ਜੀ, ਅੰਮ੍ਰਿਤਸਰ ਗੁਰੂ ਨਾਨਕ ਹਸਪੀਟਲ ਜਾਇਓ। ਮੈਂ ਤੇ ਤੁਹਾਨੂੰ ਇੱਕ ਸਲਾਹ ਦਊਂਗਾ ਕਿ ਫਰੀਦਕੋਟ ਮੈਡੀਕਲ ਹਸਪੀਟਲ ਜਾਇਓ, ਜੇਕਰ ਤੁਸੀਂ ਜਾ ਸਕਦੇ ਜੀ, ਪਹੁੰਚ ਸਕਦੇ ਜੀ। ਜੇਕਰ ਐਮਰਜੈਂਸੀ ਆ, ਫਿਰ ਵੱਖਰੀ ਗੱਲ ਆ ਕਿ ਤੁਸੀਂ ਲਾਗੇ ਦੇ ਹਸਪੀਟਲ ਐਡਮਿਟ ਕਰਾ ਦਿਓ। ਪਰ ਜੇਕਰ ਕਿਸੇ ਭੈਣ ਦੇ ਪੱਥਰੀ ਆ ਜਾਂ ਉੱਦਾਂ ਵਾ ਕੋਈ ਬੇਬੀ ਹੋਣ ਵਾਲਾ ਵਾ, ਹੁਣ ਤੁਸੀਂ ਮੇਰੀ ਗੱਲ ਧਿਆਨ ਨਾਲ ਸੋਚਿਓ ਕਿ ਕਿਸੇ ਵੀ ਭੈਣ ਦੇ ਕੋਈ ਬੱਚਾ ਹੋਣਾ ਹੋਵੇ ਤੇ ਜਦੋਂ ਆਪਾਂ ਪ੍ਰਾਈਵੇਟ ਹਸਪੀਟਲ ਲੈ ਜਾਂਦੇ ਆ, ਉਹ ਜਾਂਦਿਆਂ ਹੀ ਦਾਖਲ ਕਰਕੇ ਤੇ ਭੈਣ ਦਾ ਢਿੱਡ ਪਾੜ ਦਿੰਦੇ ਆ, ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਬੱਚੇ ਨੂੰ ਜੰਮਦੇ ਨੂੰ ਆਕਸੀਜਨ ਲਾ ਦਿੰਦੇ ਆ। ਇਹ ਸਿਰਫ ਤੇ ਸਿਰਫ ਪੈਸੇ ਖਾਣ ਦਾ ਢਕਵੰਜ ਵਾ। ਬੱਚਾ ਨਾਰਮਲ ਵੀ ਹੋ ਸਕਦਾ ਵਾ ਜੇਕਰ ਆਪਾਂ ਸਰਕਾਰੀ ਹਸਪੀਟਲ ਜਾਈਏ ਜਾਂ ਉਹਨਾਂ ਹਸਪੀਟਲਾਂ 'ਚ ਜਾਈਏ ਜਿਹੜੇ ਹਸਪੀਟਲ ਰੱਬ ਤੋਂ ਡਰਦੇ ਆ, ਜਿਹੜੇ ਇਮਾਨਦਾਰੀ ਤੇ ਚੱਲਦੇ ਆ। ਅੱਜ ਕਈ ਹਸਪੀਟਲ ਹੈਗੇ ਵੀ ਆ ਜਿਹੜੇ ਚੱਲਦੇ ਆ, ਪਰ ਬਹੁਤ ਘੱਟ ਤੁਹਾਨੂੰ ਇਹੋ ਜਿਹੇ ਡਾਕਟਰ ਮਿਲਣਗੇ। ਸੋ ਮੈਂ ਸਲਾਹ ਕਰਦਾ ਵਾਂ, ਕਿਸੇ ਭੈਣ ਦੇ ਬੇਬੀ ਹੋਣਾ ਹੋਵੇ ਜਾਂ ਕੋਈ ਵੀ ਬਿਮਾਰੀ ਹੋਵੇ, ਸਭ ਤੋਂ ਪਹਿਲਾਂ ਤੁਸੀਂ ਸਰਕਾਰੀ ਹਸਪੀਟਲ ਜਾਓ। ਭੱਜ ਨੱਠ ਮੈਂ ਮੰਨਦਾ ਵਾਂ ਕਰਨੀ ਪਊਗੀ ਤੁਹਾਨੂੰ, ਪਰ ਤੁਹਾਡਾ ਪੈਸੇ ਦਾ ਜਿਹੜਾ ਖਾਓ ਉਹ ਵੀ ਬਚ ਜਾਊਗਾ। ਤੇ ਜੇਕਰ ਦੂਜਾ ਗੱਲ ਆ ਕਿ ਆਪਰੇਸ਼ਨ ਕਰਕੇ ਉਹ ਆਪਣੇ ਸਰੀਰਾਂ ਨਾਲ ਵੀ, ਆਪਣੇ ਸਿਹਤ ਨਾਲ ਵੀ ਖਿਲਵਾੜ ਕਰਦੇ ਆ। ਜੇਕਰ ਤੁਸੀਂ ਥੋੜ੍ਹੀ ਜਿਹੀ ਉੱਥੇ ਖੱਜਲ ਖਰਾਬ ਵੀ ਹੋ ਜਾਓਗੇ ਸਰਕਾਰੀ ਹਸਪੀਟਲ, ਤੇ ਮੈਂ ਕਹਿੰਦਾ ਵੀ ਹੋ ਜਾਣਾ ਚਾਹੀਦਾ ਵਾ, ਤੇ ਕਿਉਂਕਿ ਪੈਸੇ ਦਾ ਖੌਅ ਬਚ ਜਾਂਦਾ ਵਾ ਇੱਕ, ਦੂਸਰਾ ਖੌਅ ਹੋ ਜਾਂਦਾ ਕਿ ਆਪਾਂ ਚਲੋ ਪੈਸਾ ਵੀ ਇੱਕ ਉਹਦੀ ਕੀਮਤ ਹੈਗੀ ਆ, ਪਰ ਜਿੱਥੇ ਆਪਣੇ ਬੱਚਿਆਂ ਦੇ, ਆਪਣੇ ਭੈਣਾਂ ਦੇ ਪੇਟ ਭਰ ਦਿੰਦੇ ਭਾਜੀ, ਸਰੀਰ ਦੀ ਤੰਦਰੁਸਤੀ ਨਾਲ ਦੀ ਕੋਈ ਕੀਮਤੀ ਚੀਜ਼ ਨਹੀਂ ਹੈਗੀ।
ਯਾਰ, ਉਹ 2000 ਮੰਗਦੇ ਸੀ। ਅੱਛਾ। ਫਰੀਦਕੋਟ ਵਾਲੇ ਮੈਨੂੰ ਆਂਹਦੇ ਤੇ ਇਹ 2 ਲੱਖ ਆਂਹਦੇ ਸੀ ਮੈਨੂੰ। ਹਾਂ। 2 ਲੱਖ ਰੁਪਈਆ ਆਂਹਦੇ, ਹੁਣੇ ਲਿਆ ਤੇ ਇਹਨੂੰ ਅਸੀਂ ਹੁਣੇ ਲਾਉਣਾ ਮਸ਼ੀਨ 'ਚ ਤੇ ਹੁਣੇ ਆਪਰੇਸ਼ਨ ਕਰਨਾ।
ਵੇਖ ਲਓ ਕਿ ਫਰੀਦਕੋਟ ਮੈਡੀਕਲ ਹਸਪੀਟਲ ਵਾਲੇ ਕਹਿੰਦੇ ਕਿ 2000 ਰੁਪਈਆ ਖਰਚ ਲੱਗੂਗਾ। ਤੇ ਇਹਨਾਂ ਨੇ ਕਿਹਾ ਕਿ ਅਸੀਂ 2 ਲੱਖ ਲਵਾਂਗੇ ਇਹ ਹਸਪੀਟਲ ਵਾਲਿਆਂ ਨੇ। ਠੀਕ ਹੈ ਜੀ, ਇੰਨਾ ਫਰਕ ਜੀ। ਪਰ ਮੈਂ ਵੀਰ ਨੂੰ, ਇਹਨੇ ਮੈਨੂੰ ਫੋਨ ਲਾਇਆ, ਮੈਂ ਬੜਾ ਇਹਨੂੰ ਹੌਸਲਾ ਦਿੱਤਾ। ਇਹ ਰੋਂਦਾ ਸੀਗਾ ਕਿਉਂਕਿ ਪਿਓ ਪਿਓ ਹੀ ਹੁੰਦਾ, ਤੁਹਾਨੂੰ ਪਤਾ ਹੈ ਨਾ। ਤੇ ਚਲੋ ਵਾਹਿਗੁਰੂ ਨੇ ਮਿਹਰ ਕੀਤੀ। ਮਨ 'ਚ ਮੈਨੂੰ ਵੀ ਡਰ ਸੀਗਾ ਕਿ ਰੱਬ ਨਾ ਕਰੇ ਕੋਈ ਪ੍ਰੋਬਲਮ ਨਾ ਆ ਜੇ, ਪਰ ਚਲੋ ਵਾਹਿਗੁਰੂ ਅੱਗੇ ਕੀਤੀ ਅਰਦਾਸ ਕੰਮ ਆਈ, ਸੰਗਤ ਦੀਆਂ ਦੁਆਵਾਂ ਕੰਮ ਆਈਆਂ ਕਿ ਬੱਚੀ ਪੂਰੀ ਸਹੀ ਸਲਾਮਤ ਵਾ। ਤਾਂ ਵੇਖੋ ਕਿੱਡੀ ਵੱਡੀ ਮੇਰੇ ਹਿਸਾਬ ਨਾਲ ਦੋਵਾਂ ਪੋਟਿਆਂ ਦੀ ਚਾਬੀ ਆ, ਠੀਕ ਹੈ ਜੀ, ਨਾਲ ਇਹਦੇ ਛੱਲਾ ਵੀ ਸੀਗਾ।
ਨਾਲ ਛੱਲਾ ਸੀ।
ਚਲੋ ਡਾਕਟਰਾਂ ਨੇ ਸਲਾਹ ਸਹੀ ਦਿੱਤੀ, ਕਿਉਂਕਿ ਜਿਹੜੇ ਸਰਕਾਰੀ ਡਾਕਟਰ ਹੁੰਦੇ ਨਾ ਭਾਜੀ, ਉਹਨਾਂ ਦੀ ਤਨਖਾਹ ਹੀ ਉਹਨਾਂ ਨੂੰ ਮਿਲਣੀ ਆ। ਮੰਨ ਲਓ ਕਿਸੇ ਦੀ 50,000 ਤਨਖਾਹ ਜਾਂ ਲੱਖ ਤਨਖਾਹ ਵਾ, ਚਾਹੇ ਉਹ 10 ਆਪਰੇਸ਼ਨ ਕਰ ਦੇਣ, ਚਾਹੇ ਉਹ 20 ਆਪਰੇਸ਼ਨ ਕਰ ਦੇਣ, ਉਹਨਾਂ ਨੂੰ ਤਨਖਾਹ ਹੀ ਮਿਲਣੀ ਆ। ਠੀਕ ਹੈ ਜੀ, ਉਹਨਾਂ ਨੂੰ ਵੱਖਰਾ ਕੋਈ ਬੈਨੀਫਿਟ ਨਹੀਂ ਮਿਲਣਾ ਕਿ ਅਸੀਂ ਇੰਨੇ ਆਪਰੇਸ਼ਨ ਕੀਤੇ ਤੇ ਸਾਨੂੰ ਇੰਨੀ ਤਨਖਾਹ ਮਿਲ ਜੂਗੀ। ਸੋ ਇਸ ਕਰਕੇ ਸਰਕਾਰੀ ਹਸਪੀਟਲ ਵਾਲਿਆਂ ਨੂੰ ਲਾਲਚ ਨਹੀਂ ਹੁੰਦਾ। ਤੇ ਜਦੋਂ ਆਪਾਂ ਪ੍ਰਾਈਵੇਟ ਚਲ ਜਾਂਦੇ ਆ, ਉਹਨਾਂ ਨੂੰ ਲਾਲਚ ਹੁੰਦਾ ਵਾ ਕਿ ਅਸੀਂ ਜੇਕਰ ਇਹਨਾਂ ਨੂੰ ਉੱਦਾਂ ਹੀ ਦਵਾਈ ਨਾਲ ਇਹਨਾਂ ਦਾ ਇਲਾਜ ਕਰ ਦਿੱਤਾ ਤੇ ਸਾਨੂੰ ਇੰਨੇ ਪੈਸੇ ਨਹੀਂ ਬਣਨੇ, ਆਪਰੇਸ਼ਨ ਕਰਾਂਗੇ ਤੇ ਜ਼ਿਆਦਾ ਪੈਸੇ ਬਣਨਗੇ ਤੇ ਫਿਰ ਸਾਡਾ ਹਸਪਤਾਲ ਵੀ ਮਤਲਬ ਕਿ ਚੱਲੂਗਾ, ਕਿਉਂਕਿ ਇਹਨਾਂ ਨੇ ਆਪਦੇ ਖਰਚੇ ਬਹੁਤ ਵਧਾਏ ਹੁੰਦੇ ਆ, ਗੱਡੀਆਂ ਵੱਡੀਆਂ ਵੱਡੀਆਂ ਰੱਖੀਆਂ ਹੁੰਦੀਆਂ, ਵੱਡੇ ਵੱਡੇ ਬੰਗਲੇ ਪਾਏ ਹੁੰਦੇ ਆ। ਸੋ ਇਹਨਾਂ ਦੇ ਖਰਚੇ ਐਦਾਂ ਨਾਰਮਲ ਇੱਕ ਦਵਾਈਆਂ ਦੇ ਕੇ ਖਰਚੇ ਨਹੀਂ ਇਹਨਾਂ ਦੇ ਪੂਰੇ ਹੁੰਦੇ। ਮੈਨੂੰ ਕਈ ਭੈਣਾਂ ਜਾਣਦੀਆਂ ਵਾ, ਹੁਣ ਮੈਂ ਉਹਨਾਂ ਦਾ ਨਾਂ ਨਹੀਂ ਲੈ ਸਕਦਾ, ਉਹ ਖੁਦ ਦੱਸਦੀਆਂ ਕਿ ਵੀਰ ਜੀ, ਜਿਹੜਾ ਸਾਡੇ ਹਸਪੀਟਲ ਦੇ ਵਿੱਚ ਐਦਾਂ ਹੁੰਦਾ ਵਾ ਕਿ ਜੰਮਦਾ ਬੱਚਾ ਉਹ ਲਾ ਦਿੰਦੇ ਆ, ਮਸ਼ੀਨਾਂ 'ਚ ਲਾ ਦਿੰਦੇ ਆ, ਕੋਈ ਤਰਸ ਨਹੀਂ ਹੁੰਦਾ, ਕੋਈ ਕਿਸੇ ਤਰਸ ਨਹੀਂ ਕਰਦੇ। ਇੱਕ ਭੈਣ ਦੇ ਚਾਰ, ਕਹਿੰਦੇ ਚਾਰ ਕਿ ਪੰਜ ਕੁੜੀਆਂ ਸੀਗੀਆਂ, ਪੰਜਾਂ ਕੁੜੀਆਂ ਬਾਅਦ ਉਹਦੇ ਬੇਬੀ ਹੋਣਾ ਤੇ ਸੱਤਵਾਂ ਮਹੀਨਾ ਸੀ ਉਸ ਭੈਣ ਨੂੰ, ਠੀਕ ਹੈ ਜੀ। ਤੇ ਉਹ ਕੀ ਕੀਤਾ ਡਾਕਟਰ ਨੇ, ਜਾਂਦੇ ਹੀ ਉਹਨੂੰ ਕਿਹਾ ਵੀ ਤੂੰ ਦਾਖਲ ਹੋ ਜਾ, ਤੇਰੀ ਪ੍ਰੋਬਲਮ ਆ ਜਾਣੀ, ਐ ਹੋ ਜਾਣਾ, ਜੋ ਹੋ ਜਾਣਾ ਵਾ, ਬੱਚੇ ਦੇ ਗਲ 'ਚ ਨਾੜੂ ਆ, ਉਹਨੂੰ ਉਹਦਾ ਸਾਹ ਨਾ ਘੁੱਟਿਆ ਜਾਵੇ। ਤੇ ਉਹਨਾਂ ਡਾਕਟਰ, ਜਿਹੜੀਆਂ ਕੁੜੀਆਂ ਨਰਸਾਂ, ਉਹਨਾਂ ਕਿਹਾ ਵੀ ਡਾਕਟਰ ਸਾਹਿਬ, ਵੀ ਇਹ ਵਿਚਾਰੀ ਦਾ ਸੱਤਵਾਂ ਮਹੀਨਾ, ਅਜੇ ਟਾਈਮ ਨਹੀਂ ਹੋਇਆ, ਵਿਚਾਰੀ ਦੀਆਂ ਚਾਰ ਪੰਜ ਧੀਆਂ ਵਾ ਤੇ ਆਪਾਂ ਨਾ ਇਦਾਂ ਕਰੀਏ। ਉਹਨਾਂ ਡਾਕਟਰ ਨੇ ਉਹਨੂੰ ਧਮਕੀ ਦੇ ਦਿੱਤੀ ਵੀ ਜੇਕਰ ਮੇਰੇ ਆਖੇ ਨਹੀਂ ਲੱਗਣਾ ਤੇ ਮੈਂ ਨੌਕਰੀ ਤੋਂ ਵੀ ਕੱਢ ਸਕਦਾ। ਪਰ ਇਹ ਚੀਜ਼ਾਂ ਹੁਣ ਮੈਂ ਨਹੀਂ ਦੱਸ ਸਕਦਾ ਵੀ ਕਿਹੜੇ ਹਸਪੀਟਲ ਆ, ਕਿਹੜੇ ਕੌਣ ਵਾ। ਸੋ ਇੰਨੀ ਕੁ ਬੇਨਤੀ ਪ੍ਰਵਾਨ ਕਰਿਓ, ਇਸ ਵੀਡੀਓ ਨੂੰ ਜਲਦੀ ਜਲਦੀ ਨੂੰ ਮੇਰੇ ਭਰਾ, ਮੇਰੀਆਂ ਭੈਣਾਂ ਸ਼ੇਅਰ ਕਰ ਦਿਓ, ਤਾਂ ਜੇ ਜਿਹੜੇ ਲੋਕ ਵਾ ਇਹਨਾਂ ਦੇ ਡਾਕਟਰਾਂ ਦੀ ਲੁੱਟ ਤੋਂ ਬਚ ਸਕਣ। ਸੋ ਬੇਨਤੀ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿੰਦੇ ਸੀ ਉਹ?
ਕਹਿੰਦੇ ਸੀ ਜੇ ਹੁਣੇ ਆਪਰੇਸ਼ਨ ਕਰਕੇ ਮਸ਼ੀਨ 'ਚ ਇਹਨੂੰ ਲਾਉਣਾ, ਇਹਨੂੰ ਆਕਸੀਜਨ ਦੇਣੀ ਆ। ਅੱਛਾ। ਆਕਸੀਜਨ ਦੇ ਕੇ ਤੇ ਉਹਦਾ 10,000 ਰੁਪਈਆ 24 ਘੰਟਿਆਂ ਦਾ ਲਵਾਂਗੇ। ਹਾਂ। ਕੱਲੀ ਮਸ਼ੀਨ ਦਾ, ਦਵਾਈਆਂ ਦਾ ਵੱਖਰਾ। ਹਾਂ, ਜਿਹੜੀਆਂ ਦਵਾਈਆਂ ਲੱਗਣੀਆਂ ਵੱਖਰੀਆਂ, ਮਸ਼ੀਨ ਦਾ 24 ਘੰਟਿਆਂ ਦਾ 10,000 ਰੁਪਈਆ।
ਉੱਦਾਂ ਹਰਜੀਤ ਹਰਮਨ, ਮੈਂ ਤੈਨੂੰ ਇੱਕ ਗੱਲ ਦੱਸਾਂ। ਹਾਂਜੀ ਸੰਗਤ ਜੀ, ਮੈਂ ਇਸ ਵੀਡੀਓ ਦੇ ਜ਼ਰੀਏ ਇਹ ਕਹਿਣਾ ਚਾਹੁੰਦਾ ਵਾਂ ਕਿ ਭਗਵੰਤ ਮਾਨ ਸਰਕਾਰ ਨੂੰ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਵਾਂ। ਤੁਸੀਂ ਅੱਜ ਬਹੁਤ ਕਹਿ ਰਹੇ ਸੀ ਅਸੀਂ ਇੱਦਾਂ ਕੀਤਾ, ਅਸੀਂ ਆਹ ਮਾਫੀਆ ਫੜ ਲਿਆ, ਅਸੀਂ ਉਹ ਮਾਫੀਆ ਫੜ ਲਿਆ, ਪਰ ਸਭ ਤੋਂ ਜ਼ਿਆਦਾ ਜਿਹੜਾ ਵੱਡਾ ਮਾਫੀਆ ਵਾ, ਉਹ ਆ ਮੈਡੀਕਲ ਮਾਫੀਆ। ਠੀਕ ਹੈ ਜੀ। ਆਹ ਵੇਖ ਲਓ, ਹੁਣ ਬੱਚੀ ਨੂੰ ਸਰਕਾਰੀ ਡਾਕਟਰ ਨੇ ਕਿਹਾ ਕਿ ਬੱਚੀ ਸਟੇਬਲ ਆ, ਕੋਈ ਪ੍ਰੋਬਲਮ ਨਹੀਂ ਆ, ਤੇ ਪ੍ਰਾਈਵੇਟ ਵਾਲਿਆਂ ਨੇ ਕਿਹਾ ਵੀ ਹੁਣੇ ਆਪਰੇਸ਼ਨ ਹੋਊਗਾ। ਸੋ ਇਹ ਪੈਸੇ ਵੀ ਇੰਨੇ ਅੰਨ੍ਹੇ ਅੰਨ੍ਹੇ ਮੰਗ ਲੈਂਦੇ ਆ, ਗਰੀਬ ਤੇ ਅੱਗੇ ਵਿਚਾਰਾ ਮਰਿਆ ਹੁੰਦਾ ਵਾ।
ਆਪਾਂ ਵੀ ਚੁਕਾ ਦੇ। ਸੋ ਇਹ ਮੈਂ ਬੇਨਤੀ ਪ੍ਰਵਾਨ ਕਰਿਓ ਕਿ ਆ ਜਿਹੜਾ ਮੈਡੀਕਲ ਮਾਫੀਆ ਵਾ, ਇਹ ਰੇਤ ਮਾਫੀਆ ਤੋਂ ਵੀ, ਵੱਡੇ ਵੱਡੇ ਜਿਹੜੇ ਦੂਜੇ ਸਮਗਲਰ ਆ, ਉਹਨੇ ਮਾਫੀਆ ਤੋਂ ਵੀ ਸਭ ਤੋਂ ਵੱਡਾ ਮੈਡੀਕਲ ਮਾਫੀਆ ਵਾ। ਮਰਦੇ ਨੂੰ ਵਿਚਾਰੇ ਨੂੰ, ਡੁੱਬਦੇ ਨੂੰ ਡੁਬਾਉਣ ਦਾ ਕੰਮ ਕਰਦੇ ਆ। ਸੋ ਇੰਨੀ ਕੁ ਬੇਨਤੀ ਪ੍ਰਵਾਨ ਕਰਿਓ ਕਿ ਜਿਹੜੇ ਇਹ ਮਾਫੀਆ, ਇਹਨਾਂ ਦੇ ਵੱਲ ਵੀ ਧਿਆਨ ਦਿਓ ਥੋੜਾ ਜਿਹਾ।